ਸਿਵਲ ਹਸਪਤਾਲ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਮੇਰੇ ਪਿੱਛੇ ਦੇਖ ਰਹੇ ਹੋ ਤੁਸੀਂ ਲੈਬੋਰਟਰੀ ਆ। ਲੈਬੋਰਟਰੀ ਦੇ ਵਿੱਚ ਸਾਨੂੰ ਅੱਜ ਕੁਝ ਪਤਾ ਲੱਗਾ ਸੀ ਕਿ ਇੱਥੇ ਕੋਈ ਟੈਸਟ ਨਹੀਂ ਹੋ ਰਹੇ। ਕਾਰਨ ਜਦ ਪੁੱਛਣਾ ਚਾਹਿਆ ਤਾਂ ਕਾਰਨ ਕਹਿੰਦੇ ਵੀ ਇੱਥੇ ਲੈਬੋਰਟਰੀ ਦੇ ਵਿੱਚ ਅੱਜ ਪਾਣੀ ਨਹੀਂ ਪਹੁੰਚ ਰਿਹਾ, ਪਾਣੀ ਦੇ ਕਰਕੇ ਟੈਸਟ ਨਹੀਂ ਹੋ ਰਿਹਾ। ਆਓ ਅੰਦਰ ਪੁੱਛਦੇ ਹਾਂ ਕੀ ਕਾਰਨ ਆ, ਕਿਉਂਕਿ ਜਿਹੜੇ ਆ ਡਾਕਟਰ ਟੈਸਟ ਲਿਖ ਰਹੇ ਆ, ਉਹ ਜਿੱਥੇ ਜਿਹੜੇ ਇੱਥੇ ਦੇ ਮਰੀਜ਼ ਆ, ਜਿੰਨੇ ਵੀ ਮਰੀਜ਼ ਆ, ਉਹਨਾਂ ਨੂੰ ਬਾਹਰੋਂ ਜਾ ਕੇ ਟੈਸਟ ਉਹ ਕਰਾਉਣੇ ਪੈ ਰਹੇ ਆ। ਕੀ ਨਾਂ ਜੀ ਤੁਹਾਡਾ? ਕਿਹੜੀ ਜਗ੍ਹਾ ਤੋਂ ਆਏ ਜੀ? ਟੈਸਟ ਕਰਾਉਣ ਆਏ ਸੀ, ਟੈਸਟ ਲਿਖੇ ਸੀ ਡਾਕਟਰ ਨੇ। ਇਹ ਟੈਸਟ ਹੋ ਰਿਹਾ ਇੱਥੇ ਅੱਜ? ਨਹੀਂ ਹੋ ਰਿਹਾ ਨਾ। ਕਿਹੜਾ ਕਿਹੜਾ ਟੈਸਟ ਲਿਖਿਆ ਤੁਹਾਨੂੰ? ਇੱਕ ਮਿੰਟ, ਪਰਚੀ ਅੱਗੇ ਕਰ ਦਿਓ ਜਰਾ। ਕੀ ਕਿਹਾ ਗਿਆ ਜੀ ਤੁਹਾਨੂੰ ਇੱਥੇ? ਹੋ ਜਾਣਗੇ। ਨਾਂ ਕੀ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਕੀ ਨਾਂ?
ਜਸਵੀਰ ਸਿੰਘ ਸਰ ਜੀ।
ਕੀ ਪ੍ਰੋਬਲਮ ਆ ਰਹੀ ਹੈ?
ਸਾਰੀਆਂ ਇੱਥੇ ਪਾਣੀ ਨਹੀਂ ਆ ਰਿਹਾ ਸਰ ਜੀ। ਜਿਹੜੇ ਜੈਂਟਸ ਬਾਥਰੂਮ ਉਹ ਲੌਕ ਕੀਤੇ ਗਏ ਆ, ਲੇਡੀਜ਼ ਬਾਥਰੂਮ ਆ ਉਹ ਚੱਲਦੇ ਆ, ਪਰ ਪਾਣੀ ਨਹੀਂ ਆ ਰਿਹਾ ਕਿਸੇ 'ਚ ਵੀ।
ਪਾਣੀ ਦੀ ਕਦੋਂ ਦੀ ਪ੍ਰੋਬਲਮ ਨਹੀਂ ਆ ਰਹੀ ਪਾਣੀ ਦੀ?
ਸੱਤਵਾਂ ਦਿਨ ਤਾਂ ਮੈਨੂੰ ਹੋ ਗਿਆ ਜੀ, ਮੈਂ ਸਵੇਰ ਤੋਂ ਸ਼ਾਮ ਤੱਕ ਪਾਣੀ ਨਹੀਂ ਦੇਖਿਆ। ਬਾਹਰ ਪੀਣ ਵਾਲਾ ਪਾਣੀ ਦੇਖ ਲਓ ਤੁਸੀਂ, ਮਾੜਾ ਜਿਹਾ ਆਈ ਜਾਓ ਨਾਲ, ਮਾੜਾ ਜਿਹਾ ਆ ਪੰਜ ਕੁ ਕਦਮਾਂ ਤੇ ਹੈ ਬੈਕ ਸਾਈਡ ਤੇ ਜੀ।
ਤੁਸੀਂ ਇੱਥੇ ਐਡਮਿਟ ਹੋ?
ਹਾਂਜੀ, ਐਡਮਿਟ ਹੈ।
ਕਿਹੜੇ ਰੂਮ ਵਿੱਚ ਆ?
ਰੂਮ ਨੰਬਰ ਦਾ ਲਾਸਟ ਤੇ ਆ ਗਲੀ 'ਚ ਜੀ ਉਧਰ।
ਉੱਥੇ ਪਾਣੀ ਆ ਰਿਹਾ ਇਸ ਵਕਤ?
ਕੁਛ ਵੀ ਨਹੀਂ ਹੁੰਦਾ ਜੀ। ਬਾਥਰੂਮ ਉਧਰ ਦੂਸਰੇ ਨਵੇਂ ਹਸਪੀਟਲ 'ਚ ਜਾ ਕੇ ਜਾਣਾ ਪੈਂਦਾ ਸਾਨੂੰ।
ਇੱਧਰ ਪਾਣੀ ਨਹੀਂ ਆ ਰਿਹਾ?
ਇੱਧਰ ਨਹੀਂ ਆ ਰਿਹਾ।
ਠੀਕ। ਕੀ ਨਾਂ ਦੱਸਿਆ ਜੀ?
ਰਮਨਦੀਪ।
ਕੀ ਡਿਊਟੀ ਤੁਹਾਡੀ ਇੱਥੇ ਜੀ?
ਮੈਂ ਕੰਪਿਊਟਰ ਆਪਰੇਟਰ ਹਾਂ।
ਜੀ, ਅੱਜ ਟੈਸਟ ਹੋ ਰਿਹਾ ਇੱਥੇ? ਟੈਸਟ ਹੋ ਰਿਹਾ ਜੀ?
ਪਾਣੀ ਦੀ ਸਪਲਾਈ ਕਾਰਨ ਥੋੜੇ ਹੋ ਰਹੇ ਆ ਜਿਹੜੇ ਬਿਨਾਂ ਪਾਣੀ।
ਪਾਣੀ ਕਿੰਨੇ ਦਿਨ ਹੋ ਗਏ ਪਾਣੀ ਇੱਥੇ ਨਹੀਂ ਆ ਰਿਹਾ?
ਥੋੜੇ ਹੋ ਰਹੇ ਸੀ।
ਹੈਂ?
ਥੋੜੇ ਹੋ ਰਹੇ ਆ।
ਤੇ ਕੁਝ ਕੰਪਲੇਂਟਾਂ ਬਾਹਰੋਂ ਕੋਈ ਕਹਿੰਦੇ ਕੋਈ ਟੈਸਟ ਨਹੀਂ ਹੋ ਰਿਹਾ, ਕੀ ਵਜ੍ਹਾ?
ਪਾਣੀ ਦੀ ਸਪਲਾਈ ਨਹੀਂ ਆ ਰਹੀ।
ਕਦੋਂ ਦੀ ਨਹੀਂ ਆ ਰਹੀ ਜੀ?
ਕੱਲ 12 ਵਜੇ ਤੋਂ ਸਰ।
ਕੱਲ 12 ਵਜੇ ਦੀ।
ਹਾਂਜੀ।
ਜੀ ਮੈਡਮ, ਕੀ ਨਾਮ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਡਾਕਟਰ ਰੂਥ ਹੈ ਔਰ ਮੈਂ ਇੱਥੇ ਬਲੱਡ ਬੈਂਕ ਇੰਚਾਰਜ ਹਾਂ, ਨਾਲ ਲੈਬ ਇੰਚਾਰਜ ਹਾਂ।
ਜੀ, ਅੱਜ ਸਵੇਰ ਤੋਂ ਕੁਝ ਕੰਪਲੇਂਟਾਂ, ਕੁਝ ਮਰੀਜ਼ ਕਹਿ ਰਹੇ ਆ ਇੱਥੇ ਕੋਈ ਟੈਸਟ ਨਹੀਂ ਹੋ ਰਿਹਾ।
ਹਾਂਜੀ, ਅੱਜ ਸਵੇਰ ਤੋਂ ਐਕਚੁਅਲੀ ਸਾਨੂੰ ਆ ਰਹੀ ਹੈ ਪਾਣੀ ਦੀ ਦਿੱਕਤ। ਸਾਡੀ ਜਿਹੜੀ ਟੰਕੀ ਜਿਹੜੀ ਇਸ ਲੈਬ ਨੂੰ ਅਟੈਚਡ ਹੈ, ਉਹ ਲਾਸਟ 'ਚ ਹੈ। ਤੇ ਬੇਸਿਕਲੀ ਜਿਸ ਤੱਕ ਮੈਂ ਜੋ ਸਵੇਰੇ ਕੰਪਲੇਨ ਕੀਤੀ ਹੈ ਕਿ ਵੀ ਪਾਣੀ ਨਹੀਂ ਆ ਰਿਹਾ, ਤਾਂ ਮੈਂ ਇਨਫੋਰਮੇਸ਼ਨ ਦਿੱਤੀ ਹੈ ਆਪਣੇ ਹਾਇਰ ਅਥਾਰਟੀਜ਼ ਨੂੰ, ਤੇ ਉੱਥੋਂ ਜੋ ਮੈਨੂੰ ਇਹ ਮਿਲਿਆ ਹੈ ਕਿ ਸਵੇਰੇ ਲਾਈਟ ਚਲੇ ਗਈ ਸੀ ਤੇ ਉਹਦੇ ਕਰਕੇ ਪਾਣੀ ਨਹੀਂ ਭਰਿਆ। ਤੇ ਆਪਾਂ ਨੂੰ ਸੀਗਾ ਕਿ ਚਲੋ ਵੇਟ ਕਰ ਲੈਂਦੇ ਹਾਂ, because ਸਾਡੀ ਲਾਸਟ ਟੰਕੀ ਹੈ ਔਰ ਪੰਪ ਇੱਕ ਹੀ ਹੈ ਸਾਡੇ ਕੋਲ ਤੇ ਪਾਣੀ ਭਰ ਜਾਏਗਾ। ਬਟ ਹੁਣ ਤੱਕ ਪਾਣੀ ਨਹੀਂ ਆਇਆ ਤੇ ਚੈਕਿੰਗ ਲਈ ਉੱਪਰ ਬੰਦੇ ਭੇਜੇ ਸੀਗੇ ਤੇ ਅਜੇ ਤੱਕ ਕੋਈ ਤੇ ਇਨਫੋਰਮੇਸ਼ਨ ਨਹੀਂ ਹੈਗੀ। ਪਰ ਜਿਹੜੇ ਟੈਸਟ ਵਿਦਆਊਟ ਪਾਣੀ ਨਾਲ ਅਸੀਂ ਕਰਦੇ ਆ, ਉਹ ਟੈਸਟ ਅਸੀਂ ਚਾਲੂ ਹੈ। ਬਾਕੀ ਜਿਹੜੇ ਪਾਣੀ ਨਾਲ ਹੋਣ ਵਾਲੇ ਆ, ਉਹਨਾਂ ਦੀ ਦਿੱਕਤ ਆ ਰਹੀ ਹੈ ਰਾਈਟ now.
ਤੁਹਾਡੇ ਘੜੀ ਬੰਨੀ ਟਾਈਮ ਦੇਖਿਓ ਕਿੰਨਾ ਹੋਇਆ?
ਹਾਂਜੀ, ਟਾਈਮ ਹੋ ਗਿਆ 12:15।
12:15 ਵਜੇ ਤੱਕ ਇੱਥੇ ਪਾਣੀ ਨਹੀਂ ਹੈਗਾ, ਨਹੀਂ ਆ ਪਾਣੀ।
ਹਾਂਜੀ, ਪਾਣੀ ਨਹੀਂ ਆ ਰਿਹਾ। ਚੈੱਕ ਕਰਨ ਗਏ ਨੇ ਉੱਪਰ, ਫਿਰ ਦੁਬਾਰਾ ਭੇਜਿਆ ਉੱਤੇ ਕਲਾਸ ਫੋਰਸ ਨੂੰ ਔਰ ਉਹ ਇਨਫੋਰਮੇਸ਼ਨ ਮੇਰੀ ਉੱਪਰ ਭੇਜ ਦਿੱਤੀ ਹੈ ਕਿ ਪਾਣੀ ਨਹੀਂ ਹੈਗਾ ਤੇ ਉਹ ਰੈਕਟੀਫਾਈ ਕਰਦੇ ਆ ਕਿ ਹੁਣ ਕੀ ਹੋ ਰਿਹਾ, ਪਾਣੀ ਕਿਉਂ ਨਹੀਂ ਆ ਰਿਹਾ। ਅਜੇ ਪਰਸੋਂ ਹੀ ਅਸੀਂ ਪੂਰੀਆਂ ਟੰਕੀਆਂ ਦੇ ਜਿਹੜੇ ਵੈਲਵ ਵਗੈਰਾ ਚੈੱਕ ਕਰਾਏ ਨੇ, ਪਾਣੀ ਦੀ ਸੁਵਿਧਾ ਸੀਗੀ। ਕੱਲ ਪੂਰੇ ਟੈਸਟ ਹੋਏ ਨੇ, ਇਹ ਸਵੇਰੇ ਹੀ ਪ੍ਰੋਬਲਮ ਆਈ ਹੈ ਕਿ ਪਾਣੀ ਸਾਡੇ ਸਿਰਫ ਲੈਬੋਰਟਰੀ 'ਚ ਨਹੀਂ ਆ ਰਿਹਾ, ਬਾਕੀ ਜਗ੍ਹਾ ਆ ਰਿਹਾ ਹੈ।
ਸਿਰਫ ਲੈਬੋਰਟਰੀ 'ਚ ਤੁਹਾਡਾ ਕਹਿਣਾ ਪਾਣੀ ਨਹੀਂ ਆ ਰਿਹਾ?
ਹਾਂ, ਔਰ ਬਾਕੀ ਕੁਛ ਇਦਾਂ ਹੈਗਾ ਕਿ ਸਾਡੇ ਜਿਹੜੀਆਂ ਪਾਈਪਸ ਬਾਹਰ ਲੱਗੀਆਂ ਨੇ, ਉੱਥੋਂ ਕੁਛ ਜਿਹੜੇ ਬਾਹਰ ਬਾਹਰ ਮਿਸਕ੍ਰੀਐਂਟਸ ਨੇ ਤੇ ਦੇ ਟੇਕ ਵਾਟਰ, ਮਤਲਬ ਕਿ ਸਾਡੇ ਟੰਕੀ ਦਾ ਪਾਣੀ ਯੂਜ਼ ਕਰਦੇ ਨੇ ਟੂ do their own ਜਿਹੜਾ ਕੰਮ ਹੈ, ਤੇ ਉਹ ਵੀ ਅਸੀਂ ਇਹ ਆਪਣੇ ਹਾਇਰ ਅਥਾਰਟੀ ਦੀ।
ਪਾਣੀ ਤੋਂ ਬਗੈਰ ਕੁਝ ਟੈਸਟ ਸੰਭਵ ਹੈਗੇ ਆ ਜਿਹੜੇ?
ਹਾਂਜੀ, ਸਭ ਜਿਸ ਤਰ੍ਹਾਂ ਕਿ ਯੂਰਿਨ ਦੇ ਜੇ ਡਿਪਸਟਿਕ ਟੈਸਟ ਹੁੰਦੇ ਨੇ, ਜਿਸ ਤਰ੍ਹਾਂ ਕਿ ਸ਼ੂਗਰ, ਪ੍ਰੋਟੀਨ, ਕੀਟੋਨਸ, ਯੂਪੀਟੀਜ਼, ਉਹ ਹੋਏ ਨੇ। ਜਿੰਨੇ ਜਿੰਨੇ ਵੀ ਸਵੇਰ ਦੇ ਆਏ ਨੇ, ਉਹ ਹੋਏ ਨੇ।
ਬਾਕੀ ਡਾਕਟਰ ਸਾਹਿਬ, ਅੱਜ ਕੁਝ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਸੀ ਕਿ ਅੱਜ ਜਿਹੜਾ ਸਿਵਲ ਹਸਪਤਾਲ ਦੇ ਵਿੱਚ ਜਿਹੜੇ ਆ ਲੈਬੋਰਟਰੀ 'ਚ ਟੈਸਟ ਨਹੀਂ ਹੋ ਰਹੇ, ਕੀ ਕਾਰਨ?
ਪਹਿਲਾਂ ਤਾਂ ਨਮਸਕਾਰ ਜੀ। ਇਹ ਇਸ ਤਰ੍ਹਾਂ ਸੀਗਾ ਕਿ ਲੈਬੋਰਟਰੀ ਜਿਹੜੇ ਟੈਸਟ ਥੋੜ੍ਹੇ ਜਿਹੇ ਪਿੱਛੇ ਨਾ ਪਤਾ ਨਹੀਂ ਪਾਣੀ ਦਾ ਫਲੋ ਘੱਟ ਹੈ ਤੇ ਉਹਦੇ ਕਰਕੇ ਥੋੜ੍ਹਾ ਜਿਹਾ ਪਾਣੀ ਨਹੀਂ ਆ ਰਿਹਾ ਸੀ ਲੈਬੋਰਟਰੀ 'ਚ। ਤੇ ਉਹ ਵੈਸੇ ਪਲੰਬਰ ਨੂੰ ਕਹਿਤਾ ਹੋਇਆ। ਪਿੱਛੇ ਜੇ ਵੀ 2-3 ਦਿਨ ਪਹਿਲਾਂ ਕੋਈ ਪ੍ਰੋਬਲਮ ਆਈ ਸੀ, ਉੱਪਰ ਪਲੰਬਰ ਨੂੰ ਭੇਜਿਆ ਸੀ, ਉਹਨੇ ਸਾਰਾ ਚੈੱਕ ਚੁੱਕ ਕੀਤਾ। ਇੱਕ ਟੈਂਕੀ ਭਰਦੀ, ਫਿਰ ਦੂਜੀ ਭਰਦੀ, ਫਿਰ ਤੀਜੀ ਭਰਦੀ ਹੈ। ਉਹ ਜਦੋਂ ਲੈਬੋਰਟਰੀ ਦੀ ਟੈਂਕੀ ਤੱਕ ਨਾ ਫਲੋ ਨਹੀਂ ਬਣ ਰਿਹਾ ਸੀ ਪਾਣੀ ਦਾ। ਮੈਂ ਉੱਪਰ ਜਾ ਕੇ ਖੁਦ ਜਾ ਕੇ ਦੇਖ ਕੇ ਆਇਆ, ਕੋਈ ਗੱਲ ਨਹੀਂ।
ਇੱਕ ਲੈਬੋਰਟਰੀ ਦੇ ਵਿੱਚ ਟੈਸਟ ਹੋਣੇ ਮਰੀਜ਼ ਲਈ ਬਹੁਤ ਜ਼ਰੂਰੀ ਆ। ਮਰੀਜ਼ ਨੂੰ ਪੈਸੇ ਖਰਚ ਕੇ ਬਾਹਰ ਜਾਣਾ ਪੈ ਰਿਹਾ ਵਾ, ਇਸ ਕਰਕੇ ਇਹ ਪਾਣੀ ਦੀ ਸਮੱਸਿਆ ਦੇ ਕਰਕੇ ਬੰਦ ਹੈ?
ਹਾਂ, ਪਾਣੀ ਦੀ ਸਮੱਸਿਆ ਆਪਾਂ ਜਲਦੀ ਜਲਦੀ ਠੀਕ ਕਰਾਵਾਂਗੇ। ਵੈਸੇ ਜਿਹੜੇ ਥੋੜ੍ਹੇ ਟੈਸਟ ਜਿਹੜੇ ਪਾਣੀ ਤੋਂ ਬਗੈਰ ਹੁੰਦੇ, ਉਹ ਹੋ ਰਹੇ ਆ ਦੇ ਵਿੱਚ ਟੈਸਟ, ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਹੋਣਾ ਤੁਹਾਨੂੰ ਉੱਥੇ, ਡਾਕਟਰ ਰੁੱਤ ਪ੍ਰਕਾਸ਼ ਹੋਣਾ ਨੇ। ਕੋਈ ਨਹੀਂ, ਇਹ ਵੀ ਧਿਆਨ ਦੇਵਾਂਗੇ ਜਲਦੀ ਤੋਂ ਜਲਦੀ। ਬਹੁਤ thank you ਤੁਹਾਡਾ, ਤੁਸੀਂ ਸਾਡਾ ਧਿਆਨ ਦਿਵਾਇਆ ਇੱਧਰਲੇ ਪਾਸੇ। ਧੰਨਵਾਦ।